ਇੱਥੇ।
ਵੇ ਮੈਂ ਛੱਤਰ ਲਾ ਲੈਣਾ ਤੇਰਾ, ਸਰੀ ਸਿਰ ਕੁੱਟੂਗੀ, ਗਲਤ ਬੋਲਦਾ ਮੈਨੂੰ।
ਓਏ ਉਹ ਐ ਮੇਰਾ ਭਾਈ ਕੋਈ ਹੁੰਦਾ ਵੀ ਨੀ।
ਬੈਠੀ
ਓਹੋ ਹੋ, ਢਿੱਡ ਇਕੱਠਾ ਹੋ ਗਿਆ, ਕੋਡਾ ਤਾਂ ਤੈਨੂੰ ਹੋਣਾ ਪਊਗਾ।
ਆਏ ਹਾਏ, ਲੈ ਮੈਂ ਤਾਂ ਖੰਗ।
ਐ ਤਾਂ ਸੁਣ ਲੈ,
ਮੇਰੀ ਗੱਲ
ਹੂੰ।
ਹੁਣ ਕੋਈ ਨਹੀਂ ਆਉਂਦਾ ਇੱਥੇ, ਮਿੰਟ ਮਾਰ।
ਆਹ ਦੇ ਕਿੱਡੀ ਸੋਹਣੀ ਖੜੀ ਐ ਚਰੀ, ਕਿੱਡੀ ਕਿੱਡੀ ਖੜੀ ਐ। ਤੇ ਖੇਤ ਤਾਂ ਕੈਲੇ ਦਾ ਗਾ, ਕੈਲਾ ਕਿਤੇ ਦਿਸਦਾ ਤਾਂ ਹੈ ਨੀ, ਉਹ ਜਵਾਬ ਨੀ ਦਿੰਦਾ ਹੈਗਾ ਕੈਲਾ। ਜਿਹੜੀ ਮਰਜ਼ੀ ਚੀਜ਼ ਲੈ ਜਾ, ਮੈਨੂੰ ਤਾਂ ਜਮਾ ਨੀ ਜਵਾਬ ਦਿੰਦਾ ਹੈਗਾ। ਦੇਖਦੀ ਆ ਗਾਹਾਂ ਜਾ ਕੇ। ਲੈ ਕੈਲਾ ਤਾਂ ਆ ਬੈਠਾ।
ਓਏ ਬਾਹਲੀ ਵੱਡੀ ਐ ਉਮਰ।
ਤੇ ਕੀ ਵੱਡੀ ਕਰੀ ਜਾਨਾ ਵੇ?
ਓਏ ਉਮਰ
ਹੋਰ ਦੱਸ ਕੈਲਿਆ ਕਿਵੇਂ ਆ ਵੇ? ਆਏ ਵੇ।
ਓਏ ਵਧੀਆ ਐ, ਜਿਹੜਾ ਟਾਈਮ ਪਾਸ ਹੁੰਦਾ ਦੁਨੀਆ ਤੇ।
ਵੇ ਤੂੰ ਉਰੇ ਕਿਵੇਂ ਬੈਠਾ?
ਕੋਈ ਐਂ ਚਰੀ ਵੱਢ ਕੇ ਲੈ ਜਾਂਦੀ ਐ ਹਰੇਕ। ਮਾੜੀ।
ਵੇ ਤੂੰ ਤਾਂ ਪਹਿਲੇ ਹੀ ਲੱਗ ਗਿਆ ਸੁਣਾਉਣ, ਜਿਵੇਂ ਗੱਲਾਂ ਮੇਰੀਆਂ ਸੁਣ ਲਈਆਂ ਹੁੰਦੀਆਂ ਨੇ।
ਕਿਉਂ, ਕੀ ਲੈਣ ਆਈ ਐ?
ਆਏ ਵੇ। ਵੇ ਮੈਂ ਵੀ ਕੁਛ ਲੈਣੀ ਆਈ ਆ।
ਕਿੱਧਰ ਫਿਰਦੀ ਐ ਉਖੜੀ ਜੀ?
ਉਖੜੀ ਜੀ ਕਾਹਨੂੰ ਪੜਿਆ, ਮੈਂ ਤਾਂ ਊਂ ਤੇਰੇ ਕੋਲ ਹੀ ਆਈ ਸੀਗੀ, ਕੰਮ ਆਈ ਸੀ ਕੋਈ।
ਉਹ ਕੰਮ ਦਾ ਕੀ ਐ ਜੀ, ਕੋਈ ਲੋੜ ਦੀ ਮਾਰੀ ਆਈ ਸੀ, ਉਵੇਂ ਤਾਂ ਆਈ ਨੀ ਤੂੰ।
ਵੇ ਲੋੜ ਦੀ ਮਾਰੀ ਆਈ ਆ, ਹੋਰ ਮੈਂ ਤੇਰੇ ਚਾਰ ਪਾਉਣਾ?
ਤੇ ਦੱਸ ਕੀ ਲੈਣ ਆਈ ਹੈਗੀ?
ਪਹਿਲਾਂ ਮੈਨੂੰ ਇਹ ਦੱਸ, ਤੇਰੀ ਜੀ ਤੇਰੀ ਹੋਈ ਆ? ਊਂ ਤਾਂ ਮੈਨੂੰ ਪਤਾ ਤੇਰੀ ਹੋਈ ਆ।
ਉਹ ਹੈਗੀ ਤਾਂ ਮੇਰੀ ਆ, ਹੁਣ ਜਦੋਂ ਮੈਂ ਰਾਖੀ ਬੈਠਾ ਤੇ ਦਿਨ ਰਾਤ।
ਵੇ ਆਏ ਰੱਖੀ ਤਾਂ ਐ ਬੈਠਾ ਜਿਵੇਂ ਕਿ ਉਹ ਸੌਂਦਾ ਹੁੰਦਾ, ਕੋਈ ਵੱਢ ਕੇ ਨਾ ਲੈ ਜੇ।
ਉਹ ਇਹਦਾ ਸਿਉਣੇ ਨੂੰ ਵੀ ਮਹਿੰਗੀ ਆ, ਵੀਹ ਕੰਜਾ ਦਾ ਬਾਹਲਾ ਮਹਿੰਗਾ ਹੋ ਰਿਹਾ ਇੱਕ ਤਾਂ ਹੈਂ, ਤੈਨੂੰ ਪਤਾ ਹੈ ਅੱਜ ਕੱਲ ਬੀਆਂ ਦਾ।
ਪਤਾ ਤਾਂ ਹੈਗਾ।
ਫੇਰ ਤੈਨੂੰ ਹੁਣ ਕਿਹੜੀ ਮੈਸ ਲੈ ਲਈ?
ਹਾਂ।
ਨਾਲੇ ਕਹਿੰਦੀ ਸੀ ਮੇਰੀ ਮਰ ਗਈ ਮੈਸ।
ਨਾ ਮੈਂ ਦੁਬਾਰਾ ਚੱਕ ਲਈ ਸੀ।
ਅੱਛਾ, ਦੁਬਾਰੇ ਚੱਕ ਲਈ।
ਹਾਂ, ਦੁਬਾਰਾ ਲੈ ਲਈ ਮੈਂ ਤਾਂ ਮੈਂ।
ਅੱਛਾ, ਦੁਬਾਰੇ ਲੈ ਲਈ।
ਹਾਂ।
ਹੁਣ ਵਧੀਆ ਲੈਤੀ ਹੈ ਕਿ?
ਵਧੀਆ ਹੀ ਆ, ਮੈਂ ਤਾਂ ਵਧੀਆ ਮਿਲ ਗਈ ਸੀ।
ਅੱਛਾ।
ਤੇ ਫਿਰ ਮੈਨੂੰ ਤੇ ਹਾਂ ਮੈਂ ਤਾਂ ਲੈ ਦੇ ਦੇਗਾ ਮੈਨੂੰ ਚਰੀ ਜਿਹੀ ਵੱਢ ਕੇ।
ਓਏ ਦੇ ਤਾਂ ਦੇਵਾਂਗੇ, ਗੱਲ ਕਰ, ਹੁਣ ਮੈਂ ਦਾਤੀ ਪੱਲਾ ਨਹੀਂ ਇੱਥੇ, ਨਹੀਂ ਪਤਾ ਹੋਵੇ ਜਾਂ ਨਾ ਹੋਵੇ।
ਵਿੱਚ ਹੀ ਪਈ ਹੋਣੀ, ਤੂੰ ਵਿੱਚੇ ਦਾ ਰੱਖ ਦਾਂਗਾ, ਕਿੰਨੇ ਵਾਰ ਤਾਂ ਲੈ ਕੇ ਗਈ ਐ।
ਓਏ ਵਿੱਚ ਕਿੱਥੇ ਪਿਆ? ਵਿੱਚ ਕਿੱਥੇ ਹੁਣ ਜਵਾਕ ਨਹੀਂ, ਜੱਲਾ ਨਹੀਂ ਇੱਥੇ, ਵੱਢ ਕੇ ਹਰੇਕ ਐ ਨੂੰ ਟੱਪ ਜਾਂਦੀਆਂ ਨੀ।
ਤੂੰ ਨਿਗਾਹ ਰੱਖਿਆ ਕਰ, ਕਿਹੜੀ ਆ ਜਿਹੜੀ ਆਉਂਦੀ ਆ? ਭੂਰਾ ਵਰਗੀ ਤਾਂ ਨਹੀਂ ਆਉਂਦੀ ਵੇ?
ਕੋਈ ਪੂਰੋਂ ਕਿੱਥੇ ਆਉਣੀ ਆ, ਪੂਰੋਂ ਵਰਗੇ ਤਾਂ ਆਉਣੋਂ ਹਟ ਗਏ ਹੁਣ।
ਚਰਨੋਂ ਵੀ ਨਹੀਂ ਆਉਂਦੀ?
ਕੋਈ ਨਹੀਂ ਆਉਂਦਾ ਗਾ ਅੱਜ ਕੱਲ, ਤੈਨੂੰ ਪਤਾ ਤਾਂ ਹੈਗਾ ਮਤਲਬ ਦੀ ਦੁਨੀਆ ਹੈ। ਹੈਂ।
ਵੇ ਤੂੰ ਇੱਜ਼ਤ ਦਾ ਲੋਟ ਨਹੀਂ ਹੈਗਾ, ਇੱਜ਼ਤ ਪੱਖੋਂ ਤਾਂ ਹੀ ਨਹੀਂ ਆਉਂਦੀਆਂ ਤੇਰੇ ਕੋਲ।
ਕੋਈ ਇੱਜ਼ਤ ਪੱਖੋਂ ਤਾਂ ਸਹੀ ਹੈਗਾ, ਹੋਰ ਇੱਜ਼ਤ ਨੂੰ ਮੈਂ ਇੱਜ਼ਤ ਲਾਉਂਦਾ ਫਿਰਦਾ ਅਗਲੇ ਦੀ।
ਲਾਹੌਰ ਕੀ ਆ, ਤੂੰ ਤਾਂ ਤੁਰਿਆ ਜਾਂਦੇ ਤੀਵੀਂ ਦੀ ਬਾਂਹ ਫੜ ਲੈਨਾ।
ਕਾਹਨੂੰ ਫੜੀ ਐ ਕਦੇ, ਜਿੱਦੇ ਫੜ ਲਈ ਨਾਲੇ ਪਤਾ ਲੱਗ ਜੂ ਦੁਨੀਆ ਨੂੰ।
ਦੱਸੀਆਂ ਨੇ ਮੈਨੂੰ ਤੇਰੀਆਂ ਗੱਲਾਂ ਕਰਤੂਤਾਂ ਤੇਰੀਆਂ, ਭੂਰੋ ਨੇ ਸਾਰੀਆਂ ਦੱਸੀਆਂ ਨੇ, ਚੁੱਪ ਕਰਕੇ ਬਹਿ ਜਾ।
ਓਏ ਪੂਰੋ ਵਰਗੀਆਂ ਦਾ ਗੱਲਾਂ ਫੋਕੀਆਂ ਮਾਰਦੀਆਂ, ਤੈਨੂੰ ਪਤਾ ਤਾਂ ਹੈਗਾ ਨਾਲੇ।
ਪਤਾ ਤਾਂ ਮੈਨੂੰ ਸਾਰਾ, ਮੈਂ ਤੈਨੂੰ ਵੀ ਜਾਣਦੀ ਉਹਨਾਂ ਨੂੰ ਵੀ ਜਾਣਦੀ
ਓਏ ਮੇਰੀ ਗੱਲ ਤਾਂ ਸਮਝੂ ਤੂੰ, ਹਰਾ ਤਾਂ ਦੇ ਦੂੰਗਾ। ਗੱਲ ਕਰ, ਤੈਨੂੰ ਪਤਾ ਵੀ ਅੱਜ ਡੰਗ ਲਾਉਣਾ ਪਊ, ਜਵਾਕ ਜੱਲੇ ਗਏ ਹੋਏ ਹੈਗੇ।
ਆਂ।
ਬਾਸੀਆਂ ਲੱਗ ਗਈਆਂ, ਚਾਹ ਪੀ ਕੇ ਆਉਣੀ ਸੀ ਫੇਰ।
ਬਾਛੇ ਤਾਂ ਤੇਰੀ ਗੱਲ ਸੁਣ ਕੇ ਆ ਗਈ ਮੈਨੂੰ।
ਕਿਵੇਂ ਗੱਲ?
ਤੂੰ ਕਹਿੰਦਾ ਮੈਂ ਇੱਜ਼ਤ ਪੱਖੋਂ ਲੋਟ ਆਂਗਾ, ਆ ਤੂੰ ਤਾਂ ਮੇਰੀ ਆਈ ਦੀ ਇੱਜ਼ਤ ਲਾਉਣ ਲੱਗ ਗਿਆ।
ਓਏ ਜਦੋਂ ਹੁਣ ਤੂੰ ਮੇਰੀ ਗੱਲ ਸੁਣ, ਇੰਨਾ ਮਾਲ ਲੈ ਕੇ ਜਾਣਾ ਮੈਂ ਫਿਰ ਇਹ ਤੈਨੂੰ ਪਤਾ ਵੀਹ ਮੂੰਹ ਮਹਿੰਗਾ ਗਾ, ਕੋਈ ਕੰਮ ਤਾਂ ਲੈ ਲਈਏ।
ਵੇ ਇੰਨੀ ਕੁ ਇੰਨੀ ਕੁ ਤਾਂ ਲੈ ਕੇ ਜਾਣੇ ਮਾਲ, ਮੈਂ ਕਿਹੜਾ ਤੇਰਾ ਸਾਰਾ ਲੈ ਕੇ ਜਾਣਾ ਵੱਢ ਕੇ।
ਤੂੰ ਮਾਰੀ ਜਾਂਦੀ, ਇੱਥੇ ਕੋਈ ਹੋਰ ਨਾ ਜੇ।
ਨਾ ਵਢਾ, ਮੈਂ ਤਾਂ ਗਾਹਾਂ ਉਹਨਾਂ ਦੇ ਜਾ ਆਉਂਗੀ, ਕੱਦੂ ਵਰਗਿਆਂ ਕੋਲੇ ਜਾ ਆਉਂਗੀ।
ਕੱਦੂ ਵਰਗੇ ਦਾ ਦੇਣੋਂ ਹਟ ਗਏ, ਘਰੇ ਲੜਾਈ ਪੈ ਗਈ ਉਹਨਾਂ ਨੇ ਤਾਂ।
ਉਹ ਕਹੇਗਾ ਜੰਟੇ ਕੇ ਵਗ ਜੂੰਗੀ।
ਨਾ ਜਾਂਟਾਂ ਦੇ ਵੀ, ਜਾਂਟੇ ਵਰਗੇ ਦਾ ਹਾਜ਼ਮਾ ਨਹੀਂ ਹੈਗਾ ਭੋਰਾ ਵੀ ਹੈਂ।
ਵੇ ਮੈਨੂੰ ਸਾਰੇ ਜੇਲੇ ਜੁੱਲੇ ਵਰਗੇ ਸਭ ਉਹ ਕਰਦੇ ਨੇ, ਕੋਈ ਨੀ ਜਵਾਬ ਦਿੰਦਾ।
ਓਏ ਸਭ ਗੱਲਾਂ ਉਹਨਾਂ ਦੀਆਂ, ਜਦੋਂ ਕੰਮ ਕਰਨਾ ਹੁੰਦਾ ਉਦੋਂ ਤਾਂ ਹੋਰ ਦੇ ਵਗ ਜਾਣੀ ਆ, ਜਦੋਂ ਫਰੀ ਕਰਨਾ ਹੁੰਦਾ ਉਦੋਂ ਇੱਥੇ ਆ ਜਾਣੀ ਆ। ਹੁਣ ਇਹ ਸੀ ਵੀ ਕੈਲੇ ਦੇ ਵੱਢ ਕੇ ਟਾਕ ਕੇ ਮਿੰਟਾਂ 'ਚ ਆ ਜਾਊਗੀ ਹੈਂ। ਇਹ ਸਭ ਤੁਹਾਡੀਆਂ ਗੱਲਾਂ
ਜੇ ਮੈਂ ਵੱਜਣਾ ਹੁੰਦਾ ਨਾ, ਮੈਂ ਪਰੇ ਦੀ ਬੱਟ ਬੱਟ ਵੜ ਜਾਂਦੀ ਜਿਹੇ ਜਿਹੀ ਹੁੰਦੀ।
ਓਏ ਐਂ ਤਾਂ ਕੈਲਾ ਰਾਖੀ ਬੈਠੇ ਆ।
ਮੈਂ ਸਿੱਧੀ ਇੱਕ ਚ ਵੱਜੀ ਆ ਤੇਰੇ ਆ ਕੇ, ਚੋਰੀ ਨਹੀਂ ਕਰਦੀ ਮੈਂ ਕਿਸੇ ਦੀ।
ਹੁਣ ਕੱਲ ਹੀ ਨਿਗਾਹ ਬਣਵਾ ਕੇ ਲਿਆਂਦੀ ਆ ਕੈਲੇ ਨੇ ਹੈਂ, ਇਹਨੂੰ ਪਤਾ ਤਾਂ ਹੈਗਾ।
ਨਿਗਾਹ ਫਿਰ ਸ਼ੀਸ਼ੇ ਰਹਿ ਨੀ ਤੇਰੀਆਂ ਐਨਕਾਂ ਚ।
ਓਏ ਸ਼ੀਸ਼ੇ ਤਾਂ ਹੈਗੇ ਆ ਕੰਜਰ ਦੀ, ਤੈਨੂੰ ਦਿਖਦਾ ਘੱਟ ਐ।
ਕਿੱਥੇ ਆ ਨਾ ਲੈ ਹੀ ਨੀ ਗਏ।
ਓਏ ਤੈਨੂੰ ਘੱਟ ਦੀ ਨਾ, ਇਹ ਉਹ ਉੱਡਣ ਕਟੋਲੇ ਐਨਕ ਹੈਗੀ।
ਹਾਂ ਕਹਿਣਾ ਵੀ ਤੀਵੀਆਂ ਨੂੰ ਅੱਖਾਂ ਮਾਰਨ ਵਾਸਤੇ ਰਾਹ ਕਰਿਆ ਕਰ, ਮੈਨੂੰ ਤਾਂ ਲਾਤੀ।
ਓਏ ਜੇ ਅੱਖ ਮਾਰਦੀ ਫਿਰ ਕਿਹੜਾ ਤੇਰਾ ਕੁਛ ਲੈ ਗਿਆ? ਅੱਖ ਮਾਰਨ ਵਾਸਤੇ ਹੁੰਦੀ ਐ।
ਮੈਨੂੰ ਅੱਖ ਕਿਵੇਂ ਮਾਰੇਗਾ? ਮੈਂ ਜ- ਛਿੱਤਰ ਨਹੀਂ ਲਾ ਲੂੰਗੀ, ਅੱਖ ਮਾਰੇਗਾ ਮੈਨੂੰ।
ਓਏ ਅੱਖ ਮਾਰਨ ਵਾਸਤੇ ਹੁੰਦੀ ਐ ਸੱਜਰੀਏ।
ਤੇ ਚੱਲ ਮੇਰੇ ਨਾਲ ਗੱਲਾਂ ਨਾ ਮਾਰ ਵਾਲੀਆਂ, ਦੱਸ ਤੂੰ ਮੈਨੂੰ ਵਢਾਏਂਗਾ ਕਿ ਮੈਂ ਗਾਹਾਂ ਜਾਵਾਂ?
ਗਾਹਾਂ ਕਿੱਥੇ ਜਾਣਾ ਤੂੰ? ਜਾਣ ਵਾਲੀ ਬਣ, ਮੇਰੀ ਗੱਲ ਸੁਣ, ਚਰੀ ਦਾ ਬੜਾ ਦੇਣਾ।
ਹਾਂ।
ਗਾਹਾਂ ਨਾ ਗੱਲ ਕਰੀ ਕਿਸੇ ਕੋਲੇ।
ਕਾਦੀ?
ਓਏ ਆਪਾਂ ਦੋ ਮਿੰਟ ਇੱਥੇ ਵਗ ਜਾਂਦੇ, ਚਰੀ ਚ ਕੋਈ ਨੀ ਹੈਗਾ ਜਿੱਥੇ।
ਬੇ ਮੈਂ ਛਿੱਤਰ ਲਾ ਲੈਣਾ ਤੇਰਾ, ਸਰੀ ਸਿਰ ਕੁੱਟੂਗੀ, ਗਲਤ ਬੋਲਦਾ ਮੈਨੂੰ।
ਓਏ ਸਿਰ ਤਾਂ ਮੇਰਾ ਪਹਿਲਾਂ ਹੀ ਕੁੱਟਿਆ ਪਿਆ ਕੰਜਰ ਦੀ।
ਤੀਵੀਆਂ ਦੇ ਖਾਨਾ ਕੁੱਟਾਂ।
ਓਏ ਤੀਵੀਆਂ ਤੋਂ ਕੰਜਰ ਦੇ ਜਵਾਕ ਹੀ ਮਾੜੇ ਨਿਕਲ ਗਏ ਸਾਡੇ ਤਾਂ, ਭੋਰਾ ਨੀ ਅਕਲ ਹੈਗੀ। ਆਖਿਆ ਮੈਂ ਕਿਹਾ ਉਧਰ ਬੀਜ ਦਿਓ ਹਰ ਇੱਕ ਪਾਸੇ, ਵਿਚਾਲੇ ਲੈ ਕੇ ਠੋਕਤਾ ਕੰਜਰ ਦਿਆਂ ਨੇ।
ਨਹੀਂ, ਜਿੱਥੇ ਇਹਦੀ ਜਗ੍ਹਾ ਅਗਲਿਆਂ ਨੇ ਉੱਥੇ ਹੀ ਬੀਜੀ ਆ।
ਓਏ ਆਖਿਆ ਸੀ ਮੈਂ ਕਿਹਾ ਪਰਲੇ ਪਾਸੇ ਬੀਜ ਦੇ, ਉਹ ਕਹਿੰਦਾ ਜਵਾਕ ਜਾਂ ਮੰਨਦਾ ਨੀ ਕੰਜਰ ਦਾ, ਸਾਡਾ ਵੀ ਅਣਮਨ ਹੈਗਾ ਹੈਂ। ਨਾ ਹੁਣ ਫਿਰ ਹਾਲਾ ਬਣਾਵਾਂ ਆਇਆ।
ਬੇ ਵਢਾ ਦੇ ਇੱਕ ਭਰੀ, ਮੈਨੂੰ ਮੁੱਕਦੀ ਨਹੀਂ ਹੈਗੀ।
ਉਹ ਫਿਰ ਖੜੀ ਤਾਂ ਹੋ, ਐ ਬੈਠੀ ਦੇ ਤਾਂ ਕੋਈ ਹੁੰਦਾ ਵੀ ਨੀ।
ਆਏ ਹਾਏ, ਲੈ ਮੈਂ ਤਾਂ ਉੱਠ ਗਈ, ਤੂੰ ਆਪ ਉੱਠ, ਜੁੜਿਆ ਤਾਂ ਤੂੰ ਪਿਆ।
ਓਏ ਜੁੜਿਆ ਕਿੱਥੇ ਪਿਆ?
ਰੇਤਾ ਮੇਰਾ ਮਣ ਮਣ ਚੜ ਗਿਆ ਕੱਪੜਿਆਂ ਦੇ। ਕਿੱਧਰ ਦੀ ਚੱਲੀਏ?
ਰੇਤਾਂ ਦਾ ਝਾੜ ਦੂੰ ਮੈਂ ਤਾਂ ਕਹਿਣਾ, ਐ ਨੀ ਆਇਆ ਇੱਧਰ।
ਕਿੱਧਰ ਦੀ?
ਉਹ ਕੰਜਰ ਦੇ ਜਵਾਕ ਦੇ ਵੀ ਆਇਆ ਕਿਤੇ ਦੇਖ ਲੈਣ ਵੜਦੇ ਨੂੰ।
ਚੱਲ।
ਦਾਬ ਗਿਆ ਤੇ ਅੱਗੇ ਨੂੰ ਤਾਂ ਫਿਰ। ਓਏ ਆ ਜਾ ਭੂਲ, ਤੈਨੂੰ ਭੂਲੋਂ ਵਰਗੇ ਦਾ ਚੂਨਾ ਲਾ ਗਿਆ ਕੰਜਰ ਦੀਆਂ।
ਕਿਉਂ, ਕੀ ਕਰ ਗਈ ਆ?
ਓਏ ਫਰੀ ਦੀ ਮਾਰ ਗਈਆਂ ਜਦੋਂ ਕੰਮ।
ਕੀ ਮਾਰ ਗਈ ਆ ਫਰੀ ਦੀ?
ਓਏ ਆਹ ਦੇਖਣਾ ਚਰੀ ਲੈ ਗਈਆਂ ਕਹਿਣਾ।
ਹਾਂ, ਮੈਨੂੰ ਲੱਗਦਾ ਇੱਥੋਂ ਲੈ ਕੇ ਤਾਂ ਤੇ ਕਹੋ ਉੱਥੇ ਤੇ ਕੋਨੇ ਨੀ ਵਢਾਈ ਲੱਗਦੀ।
ਓਏ ਸਾਰੀ ਮੁੱਛ ਗਈਆਂ ਕੰਜਰ ਦੀ।
ਬੇ ਕਹਿ ਲਿਆ, ਤੂੰ ਵੀ ਇਹੋ ਜਿਹਾ ਤੀਵੀਆਂ ਤੇ ਲੋਟ ਆਉਣਾ।
ਓਏ ਮੈਂ
ਮੇਰੇ ਵਰਗੇ ਰੁੱਗ ਲੈਣਾ ਜੇ ਤਾਂ ਤੇਰੇ ਅੱਗ ਲੱਗ ਜਾਂਦੀ ਹੈ।
ਮੈਂ ਕਿਹੜਾ ਕਿਸੇ ਦਾ ਮਾੜਾ ਕਰਿਆ? ਜਦੋਂ ਕੋਈ ਕੰਮ ਹੁੰਦਾ ਤਾਂ ਕਹਿੰਦੇ ਨੀ ਕੱਦੂ ਕੋਲੇ ਜਾਂਦੀ ਆ। ਕੱਦੂ ਕੀ ਤੇ ਕੰਜਰ ਦਾ ਵੱਧ ਰੁਪਈਏ ਦਿੰਦਾ ਤੁਹਾਨੂੰ।
ਬੇ ਗੱਲ ਰੁਪਈਆਂ ਦੀ ਨੀ, ਮੈਂ ਕੋਈ ਪੈਸੇ ਨੀ ਮੰਗਦੀ ਕਿਸੇ ਨੂੰ, ਮੈਂ ਤਾਂ ਢੂਹੀ ਨੀ ਮਾਰਦੀ ਕਿਸੇ ਨੂੰ।
ਫੇਰ ਤੂੰ ਹੁਣ ਹਰਾ ਲੈਣ ਆ ਗਈ, ਮੈਂ ਤੈਨੂੰ ਜਵਾਬ ਦਿੰਦਾ।
ਉਹ ਮੇਰੀ ਗੱਲ ਸੁਣ ਲੈ।
ਹਾਂ।
ਰੌਲਾ ਨਾ ਪਾਈ। ਹੁਣ
ਵੇ ਨਹੀਂ ਰੌਲਾ ਪਾਉਂਦੀ, ਦੱਸ।
ਤੇ ਹਰਾ ਤਾਂ ਲੈ ਜਾ ਕਿਤੇ ਡੌਂਡੀ ਪਿੱਟ ਦੇ ਮੈਂ ਤਾਂ।
ਵੇ ਰੌਲਾ ਰੂਲਾ ਨੀ ਮੈਂ ਪਾਉਂਦੀ ਹੈਗੀ ਕਿਸੇ ਨੂੰ, ਮੈਨੂੰ ਕੀ ਲੋੜ ਆ?
ਅੱਛਾ, ਪਾਉਂਦੀ ਨੀ।
ਪਰਦੇ ਨਾਲ ਵਢਾ ਦੀ, ਮੈਂ ਕਿਹੜਾ ਕਿਸੇ ਨੂੰ ਕਹਿਣਾ ਵੀ ਮੈਂ ਕੈਲੇ ਦੇ ਖੇਤ ਚਲੀ ਆਂ।
ਹਾਂ, ਰੌਲਾ ਨਾ ਪਾਈ, ਹਰਾ ਜਿੰਨਾ ਮਰਜ਼ੀ ਲੈ ਜਾ। ਹੈ, ਹਰੇ ਦੀ ਕੀ ਘਾਟ ਆ ਗਈ? ਤੇਰੀ ਜਾਨ ਨੂੰ ਕੀ ਲੱਡੂਆਂ ਦਾ ਤੋੜਾਂਗਾ?
ਲੱਡੂ ਨੀ ਮੈਂ ਖਾਂਦੀ, ਖੰਘ ਲੱਗ ਰਹੀ ਹੈ, ਮੈਂ ਤਾਂ ਬਿਮਾਰ ਆ।
ਖੰਗ ਲ ਖੰਗ ਦਾ ਹਟਾ ਦੂੰ ਤੇ ਹੈ ਖੰਗ ਹਟਾਉਣ ਵਾਲੀ ਦਵਾਈ ਹੈਗੀ ਆ ਮੇਰੇ ਕੋਲੇ।
ਕਿਉਂ, ਤੂੰ ਕਾਹਦੇ ਨਾਲ ਹਟਾਏਗਾ? ਫਿਰ ਮੈਨੂੰ ਦੇ ਦੇਣਾ ਫਿਰ ਦਵਾਈ, ਮੈਨੂੰ ਤਾਂ ਪੰਦਰਾਂ ਦਿਨ ਹੋ ਗਏ ਖੰਘ ਨਾਲ।
ਅੱਛਾ, ਪੰਦਰਾਂ ਦਿਨ ਹੋ ਗਏ। ਜੇ ਪਹਿਲਾਂ ਜਿਹਦੀ ਪਹਿਲਾਂ ਹਟ ਜਾ।
ਹੋਰ। ਮੇਰਾ ਤਾਂ ਖੰਘ ਨਾਲ ਢਿੱਡ ਇਕੱਠਾ ਹੋਇਆ ਪਿਆ ਖੰਘ ਖੰਘ ਕੇ।
ਓਹੋ ਹੋ, ਢਿੱਡ ਇਕੱਠਾ ਹੋ ਗਿਆ।
ਖੰਘ ਨਾਲ ਖੰਘ ਦੀ ਜ਼ੋਰ ਲੱਗਦਾਗਾ।
ਜ਼ੋਰ ਤਾਂ ਲੱਗੂਗਾ, ਹਜੇ ਲੱਗਿਆ ਨਹੀਂਗਾ।
ਮੈਂ ਤੂੰ ਹੀ ਨਾ ਬੋਲਿਆ ਕਰ।
ਵੱਢਣ ਦੇ, ਹਰਾ ਵੱਢਣ ਤੇ ਜ਼ੋਰ ਲੱਗੂਗਾ।
ਮੈਂ ਨੀ ਵੜਦੀ ਹੈਗੀ, ਤੇਰੇ ਤੋਂ ਹੀ ਵਢਾਉਂਗੀ, ਮੈਂ ਤਾਂ ਬਿਮਾਰ ਆ, ਮੈਂ ਇੱਥੇ ਥੱਲੇ ਬੈਠਿਆ ਨੀ ਜਾਂਦਾ।
ਅੱਛਾ, ਬੈਠੇ ਨਹੀਂ ਦਾ।
ਢੂਹੀ ਦੁਖਦੀ ਆ ਮੇਰੀ ਤਾਂ।
ਚੱਲ ਕੋਈ ਨੀ, ਮੈਂ ਮੈਂ ਵਢਾ ਦੂੰਗਾ।
ਵੇ ਕੋਈ ਨਾ, ਕੋਡਾ ਕੋਡਾ ਵੜਦੀ, ਜੜੋਂ ਨਾ ਵੱਢੀ।
ਓਏ ਕੋਡਾ ਕਿੱਥੇ ਹੋਇਆ ਜਾਂਦਾ ਹੈ? ਕੋਡਾ ਤਾਂ ਤੈਨੂੰ ਹੋਣਾ ਪਊਗਾ, ਐ ਤਾਂ ਹਰਾ ਚੱਕੀ ਨਹੀਂ ਜਾਣਾ ਥੱਲਿਓਂ।
ਵੇ ਕੋਈ ਨਾ, ਚੱਕ ਤਾਂ ਲਊਂਗੀ, ਚਕਾ ਦੀ ਮੇਰੇ ਨਾਲ, ਚੱਕ ਲਊਂਗੀ।
ਚੱਕ ਲੇਗੀ? ਚਕਾ ਤਾਂ ਮੈਂ ਦੇਊਂਗਾ, ਚੱਕਣ ਚੁੱਕਣ ਦੀ ਨੀ ਗਾ, ਚੱਕਿਆ ਨਹੀਂ ਜਾਂਦਾ। ਤੂੰ ਚੱਕ ਲੇਂਗੀ ਤਾਂ ਫੇਰ ਚਕਾ ਦੂੰਗਾ ਤੈਨੂੰ।
ਵੇ ਕੋਈ ਨਾ, ਮੈਨੂੰ ਸਾਰਾ ਪਤਾ ਗਾ, ਮੈਂ ਆਪੇ ਕਰ ਲੂੰ ਕਿਵੇਂ ਕਰਨਾ।
ਪਤਾ ਹੈ ਸਾਰਾ? ਫੇਰ ਤਾਂ ਗੱਲ ਹੀ ਬਣੀ ਵੀ ਹੈ, ਪਤਾ ਹੈ ਸਾਰਾ ਤੈਨੂੰ। ਆ ਜਾ ਫਿਰ, ਫੇਰ ਕੀ ਲੋੜ ਹੈ ਜੀ ਦੀ, ਦੋ ਘੰਟੇ ਉਹੀ ਜਬਲੇ ਮਾਰੀ ਗਈ।
ਵੇ ਨਹੀਂ, ਗੱਲ ਉਹ ਹੋਰ ਕੋਈ ਦਿਨ ਮੈਂ ਗੱਲ ਹੋਰ ਕਰਦੀ।
ਓਏ ਆ ਜਾ, ਆ ਜਾ।
ਹਾਂ ਵੇ, ਮੈਨੂੰ ਪੂਰਾ ਨੇ ਤੇਰੀ ਗੱਲ ਦੱਸੀ ਸੀ ਕੋਈ।
ਹਾਂ। ਕਿਵੇਂ?
ਆਹੀ।
ਓਏ ਪੂਰੋ ਦਾ ਖਾ ਪੀ ਕੇ।
ਸੱਚੀ ਗੱਲ ਆ ਕਿ ਝੂਠ ਮਾਰਦੀ ਹੈ? ਪਰ ਐਡੀ ਬਾਵੀ ਤਾਂ ਨਹੀਂ ਹੈਗੀ ਵੀ ਝੂਠੀਆਂ ਗੱਲਾਂ ਕਰੂਗੀ।
ਮੈਂ ਤਾਂ ਪੂਰੇ ਨੇ ਲੋਕਾਂ ਕੋਲੇ ਦੱਸਤਾ, ਮੈਂ ਕੈਲੇ ਨੂੰ ਖਾ ਗਈ, ਮੈਂ ਕੈਲੇ ਨੂੰ ਖਾ ਗਈ।
ਹੂੰ।
ਤੈਨੂੰ ਪਤਾ ਤਾਂ ਹੈਗਾ ਅੱਜ ਜ਼ਮਾਨਾ ਮਾੜਾ ਹੈ, ਹੁਣ ਤੂੰ ਆਈ ਹੈ, ਹਰਾ ਮੈਂ ਤੈਨੂੰ ਤਭੀ ਵਢਾ ਦੇਣਾ, ਜੇ ਰੌਲਾ ਪਾਵੇਂਗੀ ਫੇਰ ਕਿੱਥੇ ਚੱਲੂ ਗੱਡੀ?
ਵੀ ਉਹ ਤਾਂ ਚੱਲ ਠੀਕ ਆ, ਪਰ ਤੇਰੇ ਵਾਸਤੇ ਗਲਤ ਗੱਲ ਆ।
ਉਹ ਗਲਤ ਤਾਂ ਆਪ ਹੀ ਹੈ ਜੀ, ਮੈਂ ਗਲਤ ਕਰ ਦਿੰਦੇ ਆ ਲੋਕ ਮੈਨੂੰ, ਮੈਂ ਗਲਤ ਨਹੀਂ ਪਰ ਲੋਕ ਕਰਦੇ।
ਤੂੰ ਹੈਗਾ ਕਹਿੰਦਾ ਗਲਤ ਹੈਗਾ ਗਾ, ਤੂੰ ਤੀਵੀਆਂ ਨਾਲ ਉਹ ਕਰ ਦਾਂਗਾ ਵਾਲਾ।
ਓਏ ਨਹੀਂ ਆ, ਤੂੰ ਹੁਣ ਆਖੀ ਨੀ ਮੈਂ ਤੈਨੂੰ ਬਣਾਉਣਾ ਹਰਾ। ਹੂੰ, ਮੇਰੀ ਗੱਲ ਸੁਣ ਲੈ, ਹੁਣ ਕੋਈ ਨਹੀਂ ਆਉਂਦਾ ਇੱਥੇ, ਮਿੰਟ ਮਾਰ, ਆ ਜਾ ਇੱਧਰ ਵੜ ਚੱਲ।
ਹੂੰ। ਮਿੰਟ ਮਾਰਦਾ ਕੋਈ ਨਾ, ਠੀਕ ਆ, ਮੈਂ ਬਾਹਲਾ ਟਾਈਮ ਨਹੀਂ ਖੜਦੀ, ਪੰਜ ਚਾਰ ਮਿੰਟ ਮਸਾਂ ਖੜੂੰਗੀ।
ਓਏ ਪੰਜ ਚਾਰ ਮਿੰਟਾਂ ਨਾਲ ਤਾਂ ਕੁਝ ਵੀ ਨਹੀਂ ਹੁੰਦਾ।
ਪਹਿਲਾਂ ਮੈਨੂੰ ਆ ਤਾਂ ਫੜਾ ਦੇ ਜਿਹੜਾ ਮੈਂ ਚੱਕ ਕੇ ਲੰਘ ਜਾਵਾਂ।
ਓਏ ਵੱਢਾਂਗੇ ਤਾਂ ਫੇਰ, ਪਹਿਲਾਂ ਇੱਧਰ ਆ ਜਾ, ਆ ਜਾ ਉਹਦੇ।
ਵੇ ਤੂੰ ਤਾਂ ਨਾ ਆਪਦਾ ਕੰਮ ਲੋਟ ਦੇਖਦਾਗਾ।
ਓਏ ਆ ਜਾ, ਕੰਜਰ ਦੀ ਹੋਰ ਹੀ ਮਾਰੀ ਜਾਂਦੀ ਜਾਵੇ।
ਮੈਂ ਊਂ ਨਾ ਕੋਈ ਇੱਥੇ ਕੁਛ ਲੜਾ ਦੀ ਮੇਰੇ।
ਓਏ ਕੁਛ ਨੀ ਲੜਦਾ, ਬਹਿ ਜਾ ਇੱਥੇ ਕਿਨਾਂ ਲਾ ਦੇ ਲਾਂਬੋ। ਕਿਉਂ?
ਇੱਧਰ ਨੂੰ ਹੋ।
ਲੈ ਹੋ ਗਿਆ ਇੱਧਰ, ਠੀਕ ਹੈ।
ਆਹੋ।
ਉਹ ਮੇਰੀ ਗੱਲ ਸੁਣ ਲੈ, ਤੇਰੇ ਨਾਲ ਟਾਈਮ ਪਾਸ ਹੋ ਜਾਣਾ, ਤੈਨੂੰ ਹਰੇ ਦੀ ਥੱਬੀ ਬਣਾ ਦੂੰ, ਨਾਲੇ ਨਜ਼ਾਰੇ ਲੁੱਟ ਲੈ। ਕਿਉਂ, ਬਣਦੀ ਹੈ ਗੱਲ?
ਬਿਮਾਰ ਤਾਂ ਹੈਗੀ ਆ, ਮੇਰੀ ਗੱਲ ਸੁਣ, ਨਾਲੇ ਬਾਹਲਾ ਟਾਈਮ ਨਾ ਲਾਈ।
ਕੋਈ ਟਾਈਮ ਮੈਂ ਕਿਹੜਾ ਲਾਉਣਾ, ਦੋ ਚਾਰ ਮਿੰਟ ਮੈਂ ਕੀ ਕਹਿੰਦੀ ਦੀ ਭੁੱਕੀ ਖਾਧੀ ਅੱਜ ਦਾ ਕੁਛ ਨੀ।
ਹੋਰ ਤੈਨੂੰ ਨੀ ਪਤਾ ਖੇਤਾਂ ਦਾ ਕੰਮ ਆ, ਇੱਥੇ ਕੋਈ ਦੇਖ ਲੂਗਾ।
ਉਹ ਖੇਤਾਂ ਨੂੰ ਕੀ ਕਹਿਣਾਗਾ, ਟਾਈਮ ਕਿੱਥੇ ਟੱਪ ਜਾਣਾ। ਕਿਉਂ ਚੱਲੀਏ? ਕਿਉਂ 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 ਆਉਂਦਾ ਨਾ ਯਾਰ?
ਬੇ ਨਜ਼ਾਰੇ ਤੇ ਲੱਗਦੇ ਆ, ਛੇਤੀ ਕਰ ਲੈ ਜਿਹੜਾ ਕਰਨਾ।
ਆਉਂਦਾ। ਓਏ ਇੱਥੇ ਕੀ ਨਹੀਂ ਆਉਣਾ, ਆਪਾਂ ਆਪ ਜੱਜ ਜੱਜ ਟਾਈਮ ਪਾਸ ਹੋ ਜਾਊਗਾ। ਕਿਉਂ ਆਉਂਦੇ ਆ ਨਾ ਯਾਰ ਇਹ?
ਬੇ ਆਹੋ।
ਫੇਰ ਤੂੰ ਤਾਂ ਕਹਿੰਦੀ ਸੀ।
ਸੱਚੀ ਕਹਿ ਦੀ ਮੈਨੂੰ ਪੂਰੋ ਪਤਾ ਮੈਂ ਤੇਰਾ ਇਹੋ ਜਿਹਾ ਹੀ।
ਓਏ ਪੂਰੋ ਵਰਗੀਆਂ ਤਾਂ ਉੱਡ ਗਈਆਂ, ਹੁਣ ਤੂੰ ਮਿਲੀ ਮੈਨੂੰ ਨਵੀਂ ਮਿਲੀ ਐ। ਕਿਉਂ ਚੱਲ ਹੋ ਮੜੀ ਲੋਟ ਹੁਣ, ਠੀਕ ਐ? ਇਹ ਲੈ ਹੋ ਜਾ।
ਬੇ ਲੋਟੀਆਂ ਹੋਰ ਕਿੱਥੇ ਹੋਵਾਂ, ਇੰਨਾ ਲੋਟ ਇੱਥੇ ਕਿਹੜਾ ਤੂੰ ਬੈੱਡ ਲਾ ਰੱਖਿਆ।
ਓਏ ਮੈਡ ਕੀ ਐ, ਮਰੀ ਜਾਨੀ ਐ। ਹੋ ਗਿਆ ਕੰਮ? ਕਿਉਂ ਚੱਲ ਹੋ ਜਾ ਕਿਰਾ ਮਾੜਾ ਜੀ ਲੋਟ ਹੋ ਜਾ ਹੁਣ।
ਬੇ ਲੋਟੀਆਂ ਮੈਂ ਤੈਨੂੰ ਕਿਹਾ ਵੀ ਇੰਨਾ ਟਾਈਮ ਨੀ ਮੈਂ ਖੜਦੀ ਹੈਗੀ, ਛੱਡ ਛੇਤੀ।
ਓਏ ਟਾਈਮ ਨੂੰ ਕਿੱਥੇ ਹਜੇ ਛੱਡਾਂ ਕਿੱਥੇ, ਹਜੇ ਹੁਣ ਤਾਂ ਕੰਮ ਬਣਿਆਗਾ, ਕੰਜਰ ਦੀ ਹੋਰ ਹੀ ਮਰੀ ਜਾਨੀ ਜਵਲੀਆਂ।
ਤੇ ਚੱਲ ਛੱਡ ਪਰੇ ਨੂੰ, ਕੋਈ ਦੇਖ ਲੂਗਾ, ਹੋ ਪਰੇ ਸਾਈਡ ਤੇ।
ਓਏ ਚੱਲ ਸਾਈਡ ਤੇ ਮੈਂ ਤਾਂ ਓ ਹੋ ਹੋ ਹੋ।
ਓਏ ਹਰੇ ਤੇ ਮੇਰੇ ਕੱਪੜੇ ਵੀ ਉਹ ਕਰਤੇ ਰੇਤੇ 'ਚ।
ਓਏ ਕੱਪੜੇ ਤਾਂ ਕੰਜਰ ਦੀ ਮੇਰੇ ਵੀ ਲਿਬੜ ਗਏ। ਚੱਲ ਮੇਰੀ ਗੱਲ ਸੁਣ ਲੈ,
ਆਏ ਹਾਏ।
ਤਾਂ ਮੈਂ ਵੜ ਲੈਣਾ, ਪੰਜ ਮਿੰਟ ਲੱਗਣਗੇ। ਗੱਲ ਕਰ ਜਾਈ ਤਾਂ।
ਗੱਲ ਸੁਣ ਲੈ ਵੇ ਮੇਰੀ, ਜਿਵੇਂ ਭੂਰੋ ਦੀ ਡੌਂਡੀ ਪਿੱਟਦੀ ਨਾ, ਕਿਸੇ ਨੂੰ ਦੱਸਣਾ ਦੇ, ਗਾਹਾਂ ਨਾ ਗੱਲ ਕਰੀ ਕਿਸੇ ਨੂੰ, ਆਪਣੇ ਦੋਨਾਂ 'ਚ ਗੱਲ ਰਹੇ।
ਮੈਂ ਕਿਹੜੇ ਡੌਂਡੀ ਮੈਂ ਕਿਹੜਾ ਡੌਂਡੀ ਪਿੱਟਣੀ ਆ? ਯਾਰ ਆ ਗਿਆ, ਰੋਜ਼ ਲੈ ਜਾ ਕਰਾਂ ਅੱਖ ਬਚਾ ਕੇ। ਉਹ ਕਹਿੰਦੇ ਗਾਣਾ ਨਹੀਂ ਹੈਗਾ, ਸਾਡੂ ਤੋਂ ਅੱਖ ਬਚਾ ਕੇ ਗਲ ਲੱਗ ਜਾ ਸਾਲੀ, ਉਹ ਗਾਣਾ ਸਹੀ ਹੈ।
ਉਹ ਤਾਂ ਕਰ ਤਾਂ ਕੋਨਾ ਜਿਹੜੇ ਲੱਗਣੀ ਸੀ ਹੁਣ ਮੈਂ ਤੇਰੇ ਲੱਗ ਚੁੱਕੀ ਆ।
ਲੱਗ ਗਈ ਗਲ।
ਆਹੋ।
ਉਹ ਨਜ਼ਾਰੇ ਆ ਗਏ, ਇਹ ਜਿਹਾ ਕਦੇ ਨਜ਼ਾਰਾ ਦਿੱਤਾ ਨਹੀਂ ਕਿਸੇ ਨੇ।
ਵੇ ਮੈਂ ਤੈਨੂੰ ਬਾਰ-ਬਾਰ ਕਹਿੰਦੀ ਆ, ਬਕਵਾਸ ਨਾ ਮਾਰਦੀ ਦਾਰੂ ਪੀ ਕੇ ਕਿਸੇ ਕੋਲੇ।
ਓਏ ਮੈਂ ਕਿਹੜਾ ਪੇਗ ਲਾਉਣਾ, ਹੁਣ ਤਾਂ ਪੇਗ ਪੂਗ ਲਾਉਣੋਂ ਹਟ ਗਿਆ।
ਕਿਉਂ ਕਾਹਤੋਂ ਹਟ ਗਏ?
ਓਏ ਬਸ ਇਹ ਜੀਭ ਵਾਲੀ ਤਾਂ ਕਦੇ ਨਾ ਕਦੇ ਖਾ ਲਈਦੀ ਐ।
ਜੀ ਵਾਲੀ ਖਾਂਦਾ ਹੋਵੇਗਾ।
ਹੂੰ।
ਫਿਰ ਮੈਂ ਹੁਣ ਵਗ ਜਾ, ਮੈਂ ਕਰਦੀ ਆਂ ਲੰਘ ਜਾਂਦੀ ਆ ਬਸ।
ਓਏ ਤੂੰ ਐ ਵਗ ਜਾ, ਮੈਂ ਵੜਦਾ ਆਉਂਦੀ ਹੋਈ ਚੱਕ ਕੇ ਲੈ ਜਾਈਂ।
ਵੜਦੇ ਮੈਂ ਗਾਹਾਂ ਉਹਨਾਂ ਕੋਲ ਜਾਇਆ ਵਾਂ, ਉਹ ਮੇਰੇ ਸਹੇਲੀਆਂ ਜੇ ਲੱਗ ਰਹੀਆਂ ਨੇ ਉਧਰ ਤੇ ਨਰਮਾ ਚੁਗ ਰਹੀਆਂ ਨੇ ਉਧਰ।
ਜਾਇਆ ਜਾਇਆ। ਓਏ ਚੰਗਾ, ਊਂ ਨਾ ਭਕਾਈ ਮਾਰਦੀ, ਊਂ ਨਾ ਭਕਾਈ ਮਾਰਦੀ ਇਹਨਾਂ ਕੋਲੇ ਵੀ ਟਾਈਮ ਕੋਲੇ।
ਮੈਂ ਨਹੀਂ ਮਾਰਦੀ, ਤੇਰੇ ਵਰਗੀ ਕਮਲੀ ਨਹੀਂ ਮੈਂ, ਕੋਈ ਨਸ਼ਾ ਨਹੀਂ ਕਰਦੀ ਹੈਗੀ।
ਓਏ ਚੰਗਾ।
ਮੈਂ ਤੈਨੂੰ ਵਾਰੀ ਵਾਰੀ ਕਹਿੰਦੀ ਆ ਕਰ ਲਿਆ ਨਹੀਂ ਮੈਂ ਤੇਰਾ ਢੂਹਾ ਕੁੱਟ ਦੂੰਗੀ।
ਓਏ ਓਏ ਨਹੀਂ ਕੰਜਰੀ, ਤੈਨੂੰ ਵਿਸ਼ਵਾਸ ਹੋਣਾ ਚਾਹੀਦਾ ਕਹਿਲੇ ਤੇ। ਹਾਂ, ਐਂ ਜੇ ਕਰਦੀ ਸੀ, ਹਟ ਗਈ ਨਾ। ਮੈਂ ਕਹਿੰਦਾ ਇਹਨਾਂ ਦਾ ਹਰਾ ਬਣਾਵਾਂਗੇ, ਬਣਾਉਣਾ ਕਿਹੜਾ, ਵੱਢ ਕੇ ਰੱਖਦੇ ਨੇ ਆਪੇ ਲੈ ਜੂ ਕੰਜਰ ਦੀ, ਆਪਾਂ ਨੂੰ ਕੀ ਲੋੜ ਹੈ? ਉਹਦਾ ਨਜ਼ਾਰੇ ਆ ਗਏ ਕੰਜਰਾ। ਤੇ ਕਹੇ ਨੀ ਹੁੰਦਾ ਤੇ ਖੱਤਣ ਪਾੜ ਕੇ ਦੇਣਾ, ਅੱਜ ਖੱਤਣ ਪਾੜ ਕੇ ਦਿੱਤਾ ਰੱਬ ਨੇ। ਹਾ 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 ਹਾ। ਕਹਿੰਦਾ ਪਤੰਗ ਮਰ ਗਏ ਹੋ ਗਏ। ਕੰਜਰ ਦਾ ਵਿਆਹ ਹੋਇਆ ਹੁੰਦਾ, ਨਜ਼ਾਰੇ ਲੁੱਟ ਲਏ। ਆਹੇ ਜਿਹੇ ਨਜ਼ਾਰੇ ਕਦੇ ਲੱਗੇ ਸੀ?